ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀ ਕਲਾ 'ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰਾ ਅਕਾਲ ਪੁਰਖ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਪੂਰੀਆਂ ਕਰੇ। ਅੱਜ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਆ ਜੀ, ਤੇ ਸਾਰੇ ਪਾਸੇ ਪੂਰੇ ਪੰਜਾਬ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਜਿਵੇਂ ਕਿ ਸਾਡੇ ਗੁਰਦੁਆਰਾ ਸਾਹਿਬ 'ਚ ਪਰਸੋਂ ਤੋਂ ਅਖੰਡ ਜਾਪ ਸੀਗਾ, ਜਿਹਦੇ ਹੁਣੇ ਭੋਗ ਪੈ ਕੇ ਹਟੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਅੱਜ ਹੀ ਉਹ ਦਿਨ ਹੈ ਜਿਸ ਦਿਨ ਹਰਗੁਣ ਨੇ ਆਪਣੇ ਦਾਦਕੇ ਘਰ ਜਾਣਾ ਹੈ, ਤੇ ਤਿਆਰੀ ਹੋਈ ਵੀ ਸਾਰੀ, ਅੰਦਰ ਰੌਲਾ ਰੱਪਾ ਪੈ ਰਿਹਾ ਹੈ। ਤੇ ਕੀ ਕੀ ਤਿਆਰੀ ਹੈ, ਮੇਰੇ ਖਿਆਲ 'ਚ ਪ੍ਰਾਹੁਣਾ ਵੀ ਆ ਗਿਆ ਲੈਣ ਵਾਸਤੇ ਜੈਸਮੀਨ ਨੂੰ ਤੇ ਆਪਣੀ ਬੇਟੀ ਨੂੰ। ਤੇ ਹੁਣ ਦੇਖਦੇ ਹਾਂ ਫਿਰ ਅੱਗੇ ਅੰਦਰ ਜਾ ਕੇ ਆਪਾਂ ਮਿਲਦੇ, ਸ਼ਾਇਦ ਉਹਨਾਂ ਦੀ ਵੀ ਬਲੌਗਿੰਗ ਚੱਲਦੀ ਹੋ ਸਕਦੀ ਹੈ। ਅਸੀਂ ਸਵੇਰੇ ਸਵੇਰੇ ਜਾ ਕੇ ਪਹਿਲਾਂ ਜੀ, ਕੱਲ੍ਹ ਦੀ ਕਣਕ ਬੀਜੀ ਹੋਈ ਹੈ, ਸਵੇਰੇ ਸਵੇਰੇ ਜਾ ਕੇ ਪਹਿਲਾਂ ਅਸੀਂ ਜੀ ਡੋਲਾਂ ਡੋਲਾਂ ਜਿਹੀਆਂ ਪਾ ਕੇ ਆਏ, ਥੋੜ੍ਹੇ ਲੇਟ ਹੋ ਗਏ ਸੀ, ਪਰ ਇਹ ਚਲੋ ਘਰ ਦੇ ਬੱਚੇ ਆ, ਉਹਨਾਂ ਨੂੰ ਵੀ ਚਾਅ ਹੈ ਵੀ ਛੇਤੀ ਦੇ ਇੱਕ ਟਾਈਮ ਦਾ ਘਰ ਜਾਣਗੇ ਉਹ, ਤੇ ਉਹਦੇ ਵਾਸਤੇ ਉਹ ਸੁਪਰ ਫਾਸਟ ਤਿਆਰ ਹੋ ਕੇ ਆ ਗਏ। ਇੱਧਰ ਹਾਲ ਤਿਆਰੀ ਬਾਕੀ ਹੈ ਵਿੱਚੇ ਹਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਉਹ ਸਤਿ ਸ਼੍ਰੀ ਅਕਾਲ, ਜਿਉਂਦਾ ਰਹਿ। ਬੜੀ ਕਾਹਲੀ ਛੇਤੀ ਛੇਤੀ ਨੱਠਿਆ ਅੱਜ ਤਾਂ, ਅੱਜ ਦਿਨੇ ਹੈਂ ਹਾਂ
ਅੱਜ ਤਾਂ ਜੀ, ਅੱਜ ਫਿਰ ਆਏ ਨਾ ਜੀ, ਹੁਣ ਹਰ ਗੁਣ ਖਿੱਚਦੀ ਤੀ ਇੱਥੇ ਬੈਠੀ ਵੀ ਆ ਜਾਓ ਜਲਦੀ ਆ ਜਾਓ।
ਹਾਂ ਅਸੀਂ ਤਾਂ ਬਈ ਸੱਤ ਤੇ ਤਿਆਰ ਨਹੀਂ ਹੋਏ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬੈਠੋ ਤੁਸੀਂ, ਬੈਠ ਜਿੱਥੇ ਹੋਰ ਕੀ, ਬੈਠੋ ਬੈਠੋ।
ਤੇ ਅੱਜ ਤਾਂ ਸਾਡੇ ਭਾਅ ਦੇ ਗਿਆਰਾਂ ਮਸੀ ਵੱਜੇ। ਅੱਜ ਤਾਂ ਅਸੀਂ ਸਗੋਂ ਕੱਦੇ ਬੈਠੇ ਉੱਥੇ ਬੈਠੇ
ਸਾਢੇ ਦਸ ਵਜੇ।
ਸਾਢੇ ਦਸ ਵਜੇ ਤੇ ਵੀ ਪਹਿਲਾਂ ਹੀ ਮੈਂ ਤਾਂ ਕੱਦਾ ਰੈਡੀ ਹੋਇਆ ਵਾ। ਤੇ
ਆ ਇੱਧਰ ਅਸੀਂ ਤਾਂ ਫਿਰ ਕਣਕ ਦੇ ਕੱਲ੍ਹ ਬੀਜ ਸੀ ਨਾ ਕਣਕ, ਉਹਦੀਆਂ ਡੋਲਾਂ ਡੋਲਾਂ ਪਾਉਣ ਗਏ ਤੇ ਜੈਸਮੀਨ ਵਿਚਾਰੀ ਕੱਦੀ ਫੋਨ ਕਰਦੀ, ਉਹ ਪਾਪਾ ਉਧਰ ਰੈਡੀ ਹੋਏ ਹੋਏ ਆ, ਆ ਜਾਓ।
ਹਾਂਜੀ ਹਾਂ, ਮੈਂ ਤਾਂ ਹੀ
ਮਹਾ ਟਾਈਮ ਟੇਬਲ ਅੱਜ ਤੁਸੀਂ ਤੈਅ ਕਰਿਆ, ਜਾਂ ਤਾਂ ਕੱਲ੍ਹ ਬਣਦਾ ਪਲਾਨ ਸਾਰਾ ਹੀ।
ਮੈਂ ਹਾਂਜੀ ਹਾਂ, ਮੈਂ ਫਿਰ ਜੈਸਮੀਨ ਨੂੰ ਵੀ ਫੋਨ ਇਹਦਾ ਫੋਨ ਕਰਿਆ ਮੈਂ ਇਹਨੂੰ, ਮੈਂ ਕਿਹਾ ਵੀ ਕਿੱਕਣਾ ਪੋਜੀਸ਼ਨ। ਜੈਸਮੀਨ ਕਹਿੰਦੀ ਵੀ ਡੈਡੀ ਨਹੀਂ ਡੌਲਾ ਪਾਉਣ ਗਏ ਵੀ।
ਹਾਂ
ਫੇਰ ਅਸੀਂ ਕਿਹਾ ਵੀ ਚੱਲ ਅਸੀਂ ਠਹਿਰ ਕੇ ਆ ਜੂਗੇ, ਤਾਂ
ਹਾਂ ਠੀਕ ਹੈ।
ਜਾਣ ਕੇ ਸੁਣਾਉਣੇ ਆ ਵੀ ਇਹ ਮੈਂ ਸਾਜਰੇ ਆ ਜਾਣਾ ਤਾਂ।
ਥੋੜਾ ਜਿਹਾ ਫਿਰ ਲੈ ਦੱਸ।
ਅੱਜ ਅਸੀਂ ਟਾਈਮ ਨਾਲ ਆ ਗਏ ਆ।
ਅੱਛਾ ਤੁਸੀਂ ਟਾਈਮ ਨਾਲ ਆ ਗਏ ਹੈ ਨਾ।
ਚਾਚਾ ਜੀ ਹਜੇ ਤਿਆਰ ਨਹੀਂ ਹੋਏ ਸਹੀ ਤਰ੍ਹਾਂ।
ਅਲਾ ਕੌਣ ਕਹਿੰਦਾ? ਦੇਖੋ ਜੀ ਦੇਖੋ,
ਅਰੇ ਕਿੱਧਰ
ਨਹੀਂ, ਤੁਸੀਂ ਮੇਰੇ ਆਏ
ਪੱਗ ਬੰਨੀ ਵੀ ਆ। ਮੈਂ
ਆ ਲੈ।
ਨਹੀਂ।
ਬੂਟ ਤੋਂ ਤੁਹਾਡੇ ਨੰਗੇ ਪੈਰੀ ਸਵਾਗਤ ਕਰਨਾ ਤਾਂ ਸਤਿ ਸ੍ਰੀ ਅਕਾਲ ਤਾਂ ਨੰਗੇ ਪੈਰ ਖੜਾ ਤਾ ਮੈਂ।
ਹਾਂ ਉਹ ਫਿਰ
ਇਹ ਗੱਲ ਤਾਂ ਝੂਠ ਆ, ਤੁਸੀਂ ਮੇਰੇ ਆਏ ਤੇ ਬੂਟ ਪਾਏ ਆ।
ਉਹ ਫਿਰ ਮੈਂ ਨੰਗੇ ਪੈਰੀ ਸਵਾਗਤ ਕਰਨਾ ਤਾਂ ਪੁੱਤ ਤੁਹਾਡਾ ਵੀ
ਇਹ ਨਹੀਂ ਨਾ ਸਮਝਦੀ।
ਇਹ ਕੌਣ ਕਹਿੰਦਾ?
ਤੁਸੀਂ ਆ ਰਹੇ ਆ।
ਨਹੀਂ, ਇਹ ਕਹਿ ਸਕਦੇ ਆ, ਇਹ ਕੌਣ ਕਹਿੰਦਾ ਸਾਡੀ ਉਹ ਕੁੜੀ, ਸਾਡੀ ਉਹ ਦੁਸ਼ਮਣ।
ਹਾਂ ਇਹ ਸਾਡੀ ਕੁੜੀ ਸਾਡੀ ਦੁਸ਼ਮਣ ਬਣ ਗਈ।
ਹਾਂ, ਦੇਖੋ ਇਹ ਕਿ ਮਦਦ ਕਰਨੀ ਚਾਹੀਦੀ ਹੈ।
ਹੁਣ ਹੁਣ ਕੁੜੀ ਉੱਧਰੋਂ ਆਈ ਆ ਨਾ, ਹੁਣ ਕੁੜੀ ਉੱਧਰੋਂ ਆਈ ਆ।
ਕੋਈ ਨਾ ਭਾਈ, ਡੈਡੀ ਨੂੰ ਕੰਮ ਪਤਾ। ਹਾਂ,
ਹੁਣ ਜਦੋਂ ਮੈਂ ਇੱਧਰ ਤੇ ਜਾਊਂਗੀ ਨਾ, ਫਿਰ ਇੱਧਰ ਵਾਲਾ ਫਰਜ਼ ਨਿਭਾਉਂਗੀ। ਹੁਣ ਮੈਂ ਉੱਧਰ ਤੇ ਆਈ ਹਾਂ, ਉੱਧਰ ਵਾਲਾ ਫਰਜ਼ ਨਿਭਾਉਂਗੀ।
ਕੋਈ ਨਾ, ਉਰੇ ਲਿਆਉਣੇ ਮੈਂ ਦੇਖਣੇ ਆ।
ਦਬੱਲੇ ਹੀ ਪੈਰ ਭੋ ਨਾ ਦਬੱਲੇ ਹੀ ਰੱਖੀਦਾ ਹੁੰਦਾ, ਸਮੇਂ ਦਾ ਕੁਛ ਨਹੀਂ ਪਤਾ ਹੁੰਦਾ ਵੀ ਕਿਹੜੀ ਸਾਈਡ ਫੜਨੀ ਪੈ ਜਾਵੇ, ਪੱਲੜਾ ਕਿੱਧਰ ਭਾਰੀ ਹੋ ਜਾਣਾ, ਕੁਛ ਨਹੀਂ ਪਤਾ ਹੁੰਦਾ।
ਹਾਂ, ਕਿੱਧਰ ਕੌਣ ਕੰਮ ਆ ਗਿਆ। ਹਾਂ,
ਦਬੱਲੇ ਆਪਣਾ ਰੱਖੀਦਾ ਹੁੰਦਾ ਪਾਉ, ਐ ਜੇ ਨਹੀਂ ਹੈਗਾ ਵੀ ਉੱਧਰਲੀ ਸਾਈਡ ਇੱਧਰਲੀ ਸਾਈਡ ਜੀ ਨਾ ਕਰੀ ਚੱਲ।
ਜੈਸਮੀਨ, ਕੱਪੜਾ ਦੇ, ਇੱਕ ਕੁਰਸੀ ਗਿੱਲੀ ਆ।
ਕਰ
ਕਰਨ ਦੀ ਪੱਗ ਉੱਪਰ ਪਾਣੀ ਛਿੜਕਿਆ ਤਾ
ਹਾਂ ਕਰਦੇ
ਆ ਲਓ ਆ ਲਓ ਆ ਲਓ।
ਬਈ। ਪਹਿਲਾਂ ਤਾਂ ਪੱਗ ਬੰਨਣ ਨੂੰ ਮੰਨਦਾ ਹੀ ਨਹੀਂ ਤਾਂ ਹੈਗਾ,
ਕਰਨ ਬਾਗ। ਹਾਂ,
ਉਰੇ ਆ ਜਾ ਬਿੰਦੇ ਉੱਧਰ।
ਬਾਅਦ ਚ ਫਿਰ ਜਦ
ਕੋਈ ਨੀ, ਕੋਈ ਨੀ।
ਨਾ ਨਾ ਕੋਈ ਨਹੀਂ।
ਮੰਨਿਆ, ਜਾਂ ਮੰਨਿਆ ਹੀ ਮੰਨਿਆ, ਫਿਰ ਉਹਨੇ ਆਇਆ ਛਿੜਕ ਲਿਆ ਪਾਣੀ ਬੇਸੁਰਾਈ।
ਹੂੰ
ਪਾਣੀ ਜ਼ਿਆਦਾ ਛਿੜਕਦਾ।
ਹੈ ਕਿੱਥੇ ਕਰਨ?
ਕਰਨ ਅੰਦਰ ਖੜਾ ਤਾਂ ਮੈਨੂੰ ਲੱਗਦਾ ਮੈਂ ਉਹਦੀ
ਹਾਂ, ਮੈਂ ਵੀ ਨਹੀਂ ਦੇਖਿਆ।
ਥੋੜਾ ਜਿਹਾ ਢਿੱਲਾ ਹੈ।
ਪੱਗ ਬੰਨ ਕੇ ਹਟਿਆ ਹੁਣ।
ਅੱਛਾ ਅੱਛਾ।
ਸੰਗ ਗਿਆ, ਕਹਿੰਦਾ ਮੈਂ ਜੇ ਮੈਂ ਵੀ ਉਹ ਵੀ ਨਹੀਂ ਨਾ ਤਿਆਰ ਹੋਇਆ ਪ੍ਰੋਪਰ ਅਜੇ,
ਅੱਛਾ ਜੀ।
ਹੂੰ।
ਕਹਿੰਦਾ ਮੈਂ ਤਿਆਰ ਹੋ ਕੇ ਹੀ ਫਿਰ ਮਿਲੂਗਾ ਤੁਹਾਨੂੰ। ਅੱਜ ਤਾਂ ਮੈਨੂੰ ਲੱਗਦਾ ਵੀ ਅਹ, ਹਾਂ
ਨਹੀਂ, ਮੰਮੀ ਕਾਹਤੇ ਨਹੀਂ ਤਿਆਰ ਹੋਈ ਵੀ?
ਮੰਮੀ ਹਾਂ ਵੀ ਗੜਬੜ ਤੈਂ ਕਿਹਾ ਨਹੀਂ ਤੇ
ਗੜਬੜ ਨਾ
ਅਸੀਂ ਲੜ ਪਏ ਬਈ ਸਵੇਰੇ ਸਵੇਰੇ।
ਕਹਿੰਦੀ ਮੈਨੂੰ ਲੱਗਦਾ ਲਵਪ੍ਰੀਤ ਦਾ ਫੋਨ ਨਹੀਂ ਆਇਆ ਹੈਗਾ ਵੀ ਮੰਮੀ ਤਾਂ ਨਾਲ ਆਉਣਾ।
ਨਹੀਂ, ਹੁਣ ਮੈਂ ਆਪ ਆ ਗਈ ਆ, ਫੋਨ ਤੁਸੀਂ ਕਾ ਲੈਣਾ ਮੇਰਾ?
ਹਾਂ, ਅਸੀਂ ਆਪ ਤਾਂ ਹੀ ਆਪ ਲੈਣ ਆਈ ਆ।
ਫੋਨ ਤੇ ਕਿਆ ਲੈਣਾ ਕਿਆ?
ਮੈਂ ਆਪ ਆਈ ਆ।
ਹਾਂ
ਹਾਂ।
ਨਹੀਂ, ਮੈਨੂੰ ਲੱਗਦੀ ਮੰਮੀ ਦੀ ਨਾ ਸਲਾਹ ਜੀ ਲੱਗਦੀ ਆ।
ਨਾ ਨਾ
ਨਾ ਨਾ, ਇਹ ਕਿੱਦਾਂ ਹੋ ਜਾਊਗਾ?
ਵਾਹਿਗੁਰੂ।
ਇਹ ਨਹੀਂ ਹੋ ਸਕਦਾ।
ਸਲਾਹ ਤਾਂ ਹੈਗੀ ਆ ਨਾ, ਸਲਾਹ ਹਰਗੁਣ ਨੂੰ ਭੇਜਣ ਦੀ ਨਾ ਸਲਾਹ ਹੋ ਸਕਦੀ ਆ।
ਮੰਮੀ ਆਇਆ ਕਰੀ ਜਾਂਦੇ। ਨਹੀਂ, ਮੰਮੀ ਆਇਆ ਕਰੀ ਜਾਂਦੇ, ਨਾ ਤਾਂ ਹੁਣ ਪਤਾ ਲੱਗਦਾ ਇਹ ਵੀ ਨਾ ਸਲਾਹ ਏ, ਨਾ ਪਤਾ ਲੱਗਦਾ ਸਲਾਹ।
ਨਾਲ ਕਹ ਵੀ ਹਾਂ।
ਆਇਆ ਕਰੀ ਜਾਵੇ।
ਬਾਅਦ ਚ ਆਇਆ ਕਹਿਣਾ ਵੀ ਥੋੜਾ ਜਿਹਾ ਅੱਜ ਸੰਤੁਲਨ ਵਿਗੜਿਆ ਹੋਇਆ ਨਾ, ਮੌਸਮ ਚੇਂਜ ਹੁੰਦਾ, ਜ਼ੁਕਾਮ ਵੀ ਹੋਇਆ ਵਾ, ਬੀਪੀ ਵੀ ਵਧਿਆ ਵਾ, ਭਾਈ ਸਮਝ ਨਹੀਂ ਲੱਗਦੀ ਵੀ ਹਾਂ ਕਰਦੀ ਕਿ ਨਾ ਕਰਦੀ।
ਹਾਂ, ਬੀਬੀ ਬਦੇ ਬਦੇ।
ਮੈਨੂੰ ਤਾਂ ਲੱਗ ਗਈ ਸਮਝ ਵਿਚਾਰੀ ਮੰਮੀ ਨੂੰ ਕਾਹਦੀ ਟੈਨਸ਼ਨ ਆ ਵੀ ਹਰਗੁਣ ਨੇ ਚੱਲ ਜਾਣਾ।
ਹਾਂ।
ਇਹਦੇ ਦੋ ਚਾਰ ਦਿਨ ਹੋ ਗਏ, ਮੰਮੀ ਦੇ ਦਿਲ 'ਚ ਘਾਊ ਘਾਊ ਚੱਲਦਾ ਹੋਣਾ।
ਸਾਰਿਆਂ ਨੂੰ ਹੈ।
ਹਾਂ, ਸਹੀ ਗੱਲ ਆ।
ਜੈਸੀ ਵੀ ਅੱਠ ਵਜੇ ਦੀ ਫੋਨ ਕਰੀ ਜਾਂਦੀ ਸਾਨੂੰ, ਆ ਜਾਓ ਆ ਜਾਓ। ਅਸੀਂ ਵੀ ਉੱਧਰ ਖੇਤਾਂ 'ਚ ਜਿਹੜਾ ਕੰਮ ਕਰਨਾ ਉਹ ਮੈਂ ਚੱਲ ਜੂਗੇ ਕਿਤੇ ਨਹੀਂ ਕਰਨਾ ਨਹੀਂ, ਉਹਨਾਂ ਨੇ ਆ ਜਾਣਾ, ਉਹ ਆ ਗਏ, ਉਹ ਆ ਜਾਣਾ।
ਮੈਨੂੰ ਪਾਣੀ ਪਾਣੀ ਲਿਆਉਂਗੇ, ਪਾਣੀ ਲਿਆਉਂਗੇ ਮੈਨੂੰ ਮਾੜਾ ਜਿਹਾ।
ਅੱਜ ਪਹਿਲੀ ਵਾਰ ਤੁਸੀਂ ਟਾਈਮ ਨਾਲ ਆਏ ਵੀ ਹਰਗੁਣ ਕਰਕੇ, ਨਹੀਂ ਤਾਂ ਨਹੀਂ ਤਾਂ
ਹੂੰ
ਅਸੀਂ ਪਹਿਲਾਂ ਹੀ ਅੱਜ ਮਿੱਥ ਕੇ ਆਏ।
ਟਾਈਮ
ਨਹੀਂ, ਟਾਈਮ ਟੇਬਲ ਵਿੱਕੀ ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਗਿਆਰਾਂ ਵਜੇ ਆਉਣਾ, ਤਾਂ ਕੋਈ ਟਾਈਮ ਟੇਬਲ ਤੈਅ ਹੀ ਨਹੀਂ ਹੋਇਆ।
ਮੈਨੂੰ ਤਾਂ ਇਹਨੇ ਹੁਣ ਗੱਡੀ ਬਾਰੇ ਫੋਨ ਕਰਕੇ ਪੁੱਛਿਆ, ਕਹਿੰਦਾ ਡੀਜ਼ਲ ਪੈਂਦਾ ਕਿ ਨਹੀਂ।
ਸਾਢੇ ਗਿਆਰਾਂ ਕਿਹਾ ਵਾ ਸੀਗਾ ਅਸੀਂ।
ਕਿਹਨੂੰ? ਮੈਨੂੰ ਮੇਰੇ ਤੱਕ ਕਿਸੇ ਨੇ ਖਬਰ ਨਹੀਂ ਪਹੁੰਚਾਈ, ਪੁੱਛ ਕੇ ਦੇਖ ਲਓ।
ਫਿਰ ਉਹ ਜੈਸਮੀਨ ਨੇ ਨਹੀਂ ਪਹੁੰਚਾਈ,
ਨਹੀਂ ਪਤਾ
ਹਾਂ, ਉਹਦੀ ਗਲਤੀ ਹੈ, ਮਤਲਬ ਤੁਹਾਡੀ
ਸਾਡੀ ਜੈਸਮੀਨ ਆ ਗਈ।
ਤੁਹਾਡੀ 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 ਨੂੰਹ ਤੇਰੀ ਘਰ ਵਾਲੀ ਦੀ ਗਲਤੀ ਹੈ ਯਾਰ।
ਤੁਹਾਡੀ ਨੂੰ ਇਹਨਾਂ ਦੀ ਨੂੰ ਇਹਦੀ ਇਹਦੀ ਘਰ ਵਾਲੀ ਦੀ ਗਲਤੀ ਹੈ।
ਨਹੀਂ ਨਹੀਂ, ਵਧੀਆ, ਫੇਰ ਤੁਸੀਂ ਸਾਨੂੰ ਫੇਰ ਕਰ ਦੇਣਾ ਫੇਰ।
ਫੇਰ ਡਾਇਲੌਗ ਪੁੱਛਣ ਦਾ ਮੂਹਰੇ ਵੀ ਤੁਸੀਂ ਟਾਈਮ ਨਾਲ ਨਹੀਂ ਆਉਂਦੇ ਯਾਰ।
ਹਾਂ ਇਹ ਫਿਰ ਹਾਂ, ਇਹ ਵੀ ਗੱਲ ਠੀਕ ਆ।
ਹੂੰ।
ਵੇ ਤਾਂ ਹੀ ਖਬਰ ਅਸੀਂ ਅੱਜ ਭਾਈ ਟਾਈਮ ਨਾਲ ਆ ਗਏ।
ਉਹ ਟਾਈਮ ਨਾਲ ਤਾਂ ਆ ਗਿਆ, ਮੈਂ ਤਾਂ ਐ ਸੋਚਿਆ ਵੀ ਕਿਤੇ ਮੁੱਕਰੇ ਨਾ ਜਾਣ। ਨਹੀਂ ਰਹਿਣ ਦੇ, ਅੱਜ ਤੇ ਤੂੰ ਕੱਲ ਨੂੰ ਆ ਜੀ ਲੈਣ।
ਹਾਂਜੀ ਹਾਂ।
ਨਾ, ਅਸੀਂ ਤਾਂ ਗੱਲਾਂ ਕਰਦੇ ਸੀਗੇ ਘਰੇ, ਮੈਂ ਵੀ ਰਾਤ ਦਾ ਚਾਹੇ ਨੌ ਨਾ ਵੱਜਣ, ਅੱਜ ਲੈ ਕੇ ਆਣੀ ਓ ਆਣੀ ਆ, ਚਾਹੇ
ਉਹ ਮੰਮੀ ਮੈਂ
ਹਾਂ।
ਜਿੰਨਾ ਮਰਜ਼ੀ ਹੋ ਜਵੇ।
ਮੰਮੀ ਕਾ ਗੱਲ ਹੋਈ ਮੇਰੀ ਥੋੜੀ ਦੇਰ ਪਹਿਲਾਂ। ਮੈਂ ਮੰਮੀ ਫੇ ਕਿੱਕਣਾ ਜੀ ਟਾਈਮ ਕਿੰਨੇ ਕੁ ਵਜੇ?
ਆ ਕਿਆ ਚੱਲਦਾ ਸਾਊਂਡ ਸਾਊਂਡ ਜਾਂ ਕਿਹਦਾ ਚੱਲਦਾ?
ਉਹ ਗੱਡੀ ਹੈ ਜੀ,
ਉਹ ਗੱਡੀ।
ਅੱਛਾ ਅੱਛਾ ਅੱਛਾ,
ਗੱਡੀ ਚੱਲਦੀ ਹੈ ਜੀ। ਤੇ ਮੈਂ ਕਿਹਾ ਵੀ ਮੰਮੀ ਫੇ ਕਿੰਨੇ ਕੁ ਵਜੇ ਆਈਏ ਅਸੀਂ? ਮੰਮੀ ਕਹਿੰਦੇ ਅਸੀਂ ਕਹਿੰਦੇ ਮਹੂਰਤ ਕਢਾਇਆ ਤਾ ਤੜਕੇ ਚਾਰ ਵਜੇ ਦਾ ਨਿਕਲਿਆ।
ਇਹ ਕਹਿੰਦੀ ਅੱਛਾ, ਹਾਂ ਹਾਂ
ਮੈਂ ਕਿਹਾ ਜੀ ਸਾਡੇ ਵਾਲਾ ਪੰਡਤ ਕਹਿੰਦਾ ਏ ਜਦ ਦਸ ਵੱਜ ਕੇ ਪੱਚੀ ਪੱਚੀ ਕੁ ਮਿੰਟ ਹੋਏ ਵੇ ਤੇ ਪਤਾ ਨਹੀਂ ਪਤਾ ਨੀ ਭਾਈ ਨੌ ਵੱਜ ਗਏ।
ਹਾਂ ਹਾਂ।
ਮੈਂ ਕਿਹਾ ਸਾਡੇ ਵਾਲਾ ਪੰਡਤ ਕਹਿੰਦਾ ਜੀ ਨੌ ਤੀਹ ਪਰ ਚੱਲ ਜਿਓ।
ਬਾਬਾ ਹੀ ਮੁੱਤ ਨਿਕਲੇ ਤੜਕੇ ਨੂੰ ਚਾਰ ਵਜੇ ਦਾ।
ਫਿਰ ਅਸੀਂ ਐ ਕਰਨਾ ਸੀਗਾ, ਉਰੀ ਰਾਤ ਰੁਕ ਜਾਣਾ ਸੀ, ਬਸ ਵਕਤ ਚਾਰ ਵਜੇ ਠਠਾ ਕੇ ਜੈਸਮੀਨ ਨੂੰ ਲੈ ਜਾਣਾ ਸੀ।
ਵਧੀਆ, ਹੁਣ ਲੈ ਜਾਓ।
ਹੁਣ ਸਾਡਾ ਮੂਹਰਤ ਲੇਟ।
ਤੁਹਾਡਾ ਸਾਡਾ ਮੂਹਰਤ ਉੱਥੇ ਕਿਆ ਹਲਵਾਈ ਲੱਗੇ ਪਿਆ, ਸਾਡਾ ਮੂਹਰਤ ਨਿਕਲਿਆ ਹੋਇਆ ਟਾਈਮ ਨਾਲ।
ਹਾਂਜੀ ਹਾਂ।
ਇਹ ਹੈ, ਚੱਲ ਕੋਈ ਨਹੀਂ, ਖੁਸ਼ ਰਹੋ ਬਸ, ਇੱਥੇ ਤੇ ਕਿਆ ਜਾਣਾ ਯਾਰ।
ਉਹੀ ਤਾਂ ਹੈ ਜੀ।
ਹਾਂ, ਚੱਲ ਅੱਜ ਉਹਦਾ ਵੀ ਹਰਗੁਣ ਦਾ ਵੀ ਦਾਦਕਿਆਂ ਦੇ ਘਰ ਅੱਜ ਪੈਰ ਪੈਣਾ ਜਾ ਕੇ ਪਹਿਲੀ ਵਾਰ।
ਪਹਿਲੀ ਵਾਰ, ਹਾਂਜੀ।
ਹਾਂ, ਤੇ ਉਹਦੇ ਤੁਹਾਡੇ ਵੀ ਅਰਮਾਨ ਉਹਦੇ ਪ੍ਰਤੀ ਜਿਹੜੇ ਸਾਡੇ ਤੇ ਅਸੀਂ ਆਪਣੇ ਪੂਰੇ ਕਰ ਲਏ ਸਵਾ ਮਹੀਨੇ ਚ, ਹੁਣ ਤੁਸੀਂ ਆਪਣੇ ਕਰਿਓ ਬਸ।
ਬਿਲਕੁਲ ਬਿਲਕੁਲ।
ਹਾਂ, ਚੜ੍ਹਦੀ ਕਲਾ ਚ ਰੱਖੇ ਤੁਹਾਡੇ ਪਰਿਵਾਰ ਨੂੰ, ਨਾਲੇ ਹਰਗੁਣ ਨੂੰ ਵਾਹਿਗੁਰੂ।
ਬਿਲਕੁਲ ਜੀ।
ਸਿਮਰਿਤ।
ਤੇ ਕਰਨ ਬੰਦ ਕਰ ਦੇ ਨੂੰ ਪੁੱਤ, ਇੱਧਰ ਆਹੋ ਸੁਬਰੀਤਾ, ਉਰੇ ਆ, ਆ ਜਾ। ਲੈ, ਇਹਦਾ ਬਟਨ ਖੁੱਲ੍ਹਾ ਛੱਡੀ ਫਿਰਦੀ ਚੱਲ, ਇਹ ਤਾਂ ਲੜ ਪਈ।
ਹਾਂਜੀ।
ਕਹਿੰਦੀ ਜਿਹੜੀ ਹਰਗੁਣ ਦੇ ਪੈਂਟ ਪਾਈ ਉਹ ਜੋ ਸ਼ਰਟ, ਕਹਿੰਦੀ ਮੇਰੇ ਵੀ ਪਾਓ। ਹੁਣ ਉਹੋ ਜਿਹੇ ਕਲਰ ਦੇ ਕੱਪੜੇ ਕਿੱਥੇ ਹੋਣੇ ਆ? ਹਰਗੁਣ ਦੀ ਕੱਢੀ ਵੀ ਪੂਰੀ ਟੌਰ ਅੱਜ ਕਿਉਂ ਸਪੈਸ਼ਲ ਆ ਭਾਈ ਉਹ। ਉਹ ਵੈਸੇ ਉਦਾਂ ਹੀ ਟੌਰ ਰਹਿੰਦੀ ਛੋਟੇ ਜਿਹੇ ਬੇਬੀ ਦੀ ਤਾਂ ਉਦਾਂ ਹੀ ਬਹੁਤ ਸੋਹਣੀ ਲੱਗਦੀ ਸਾਨੂੰ। ਚੱਲ ਮੇਰੀ ਨਜ਼ਰ ਵੀ ਨਾ ਲੱਗ ਜਾਵੇ ਇਹਨੂੰ। ਹੈਂ ਵੀ ਇਹ ਸੋਹਣੀ ਬਹੁਤ ਆ ਸਾਡੀ ਲਾਡੋ ਰਾਣੀ। ਉਹ ਲਿਆਓ, ਫੜਾ ਦਿਓ ਉਹਨਾਂ ਨੂੰ, ਬਾਹਰ ਨੂੰ ਲਿਆਓ।
ਉਹ ਸੁੱਤੀ ਪਈ ਹੈ ਜੀ।
ਅੱਛਾ, ਉਹਨੂੰ ਖਾਣ ਨਹੀਂ ਕਿਉਂ? ਉਹ ਤਾਂ ਜੇ ਤਿੰਨ ਵਜੇ ਤੱਕ ਸੁੱਤੀ ਪਈ ਨਹੀਂ, ਫਿਰ ਤੁਹਾਡੇ ਤਾਂ ਫਾਇਦਾ ਹੋਣਾ।
ਕੋਈ ਨਾ, ਅਸੀਂ ਜਾਣ ਲੱਗੇ ਲੈ ਜਾਣੀ ਬਸ।
ਉਹ ਤਾਂ ਲਿਜਾਣੀ ਉਹ ਭਲਾ।
ਨਾ, ਮੈਂ ਸੁੱਤੀ ਆ ਫਿਰ ਤੇ ਇਸ
ਟੌਰ ਵੀ ਤਾਂ ਦਿਖਾਣੀ ਫਿਰ ਵੀ ਟੌਰ ਕੱਢੀ।
ਨਾ, ਮੈਂ ਤਾਂ ਮਿਲ ਆਈ ਜਾ ਕੇ ਉਹਨੂੰ।
ਸੁੱਤੀ ਪਈ ਉਹ ਚੱਕ ਲੈ।
ਨਾ, ਮੈਂ ਤਾਂ ਮਿਲ ਆਈ ਵੈਸੇ ਹਰਗੁਣ ਨੂੰ, ਫਿਰ ਮੈਂ ਸੁੱਤੀ ਪਈ ਮੈਂ
ਨਹੀਂ, ਦੇਖ ਤਾਂ ਮੈਂ ਵੀ ਆਈ ਹੂੰ ਫਿਰ ਉਹ ਨਹੀਂ ਕਰੀ।
ਕਿਉਂਕਿ ਨਾ ਗੋਦੀ ਵਿੱਚ ਨਿਆਣਾ ਉਹ ਹੁੰਦਾ ਹੀ ਨੀਂਦ ਖਰਾਬ ਹੁੰਦੀ ਗੋਦੀ ਚ ਨਿਆਣੇ
ਮੈਂ ਕਿਹਾ ਚੱਲ। ਫਿਰ ਨਾਲੇ ਰਿਹਾਰ ਜਿਹਾ ਲੱਗ ਜਾਂਦਾ ਨਿਆਣਾ ਕੰਨ ਜੇ ਸੁੱਤਾ ਉਹ ਕਰ ਜਵੇ ਨਾ।
ਇਹ ਤਾਂ ਗੱਲ ਹੈਗੀ ਆ।
ਫਿਰ ਤੰਗ ਕਰਦਾ ਉਹ ਦੂਈ ਤਰ੍ਹਾਂ ਉੱਠ ਕੇ ਨਾ।
ਇਹਦੇ ਨਾਲ ਤਾਂ ਨਿਆਣਾ ਜਿਹੜੀ ਪ੍ਰੋਪਰ ਨੀਂਦ ਲੈ ਕੇ ਉੱਠਦਾ ਏ ਉਹ ਵਧੀਆ।
ਇਹ ਤਾਂ ਸੁੱਤੀ ਪਈ ਰਹਿੰਦੀ ਹੈ ਜ਼ਿਆਦਾਤਰ, ਖੇਡਦੀ ਘੱਟ ਹੈ। ਜਾਂ ਖੇਡਦੀ ਹੈ ਫਿਰ ਸੋਹਣਾ ਖੇਡੀ ਜਾਂਦੀ ਹੈ।
ਉਹ ਕਿਸੇ ਦਾ ਡੈਡੀ ਆ ਗਿਆ ਵੀ।
ਓਏ।
ਓਏ, ਅੱਜ ਦੇਖੋ ਤਾਂ ਵੀ ਇਹਦੀ ਟੌਰ ਦੇਖੋ ਪਹਿਲਾਂ ਤਾਂ। ਆ ਸ਼ਾਬਾਸ਼।
ਇੱਧਰ
ਇਹੋ ਜੀ ਪਾਉਣੀ ਤੈਨੂੰ ਵੀ ਲਿਆ ਦੂੰਗਾ ਨਾ। ਚਲੋ ਵੀ ਆਪਣੇ ਡੈਡੀ ਕੋਲ।
ਟੌਰ ਭਾਈ ਪੂਰੀ ਆ ਅੱਜ ਲੱਡੂ ਦੀ ਸਾਡੇ ਦੀ ਹੈ, ਜਾਗਦਾ ਹੀ ਆ ਲੱਡੂ ਦਾ।
ਉੱਠ ਖੜੀ ਆਵਾਜ਼ ਸੁਣ ਕੇ, ਉੱਠ ਖੜੀ ਆਵਾਜ਼ ਸੁਣ ਕੇ ਦੇਖੀ ਮੇਰੇ ਪਿੱਛੇ ਪੈਰ ਆ ਗਿਆ।
ਆਜੋ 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 ਆਜੋ। ਓਏ ਲੱਡੂ, ਅੱਜ ਪਹਿਲੀ ਐਂਟਰੀ ਆ ਜਿਹੜੇ ਦਾਦਕੇ ਘਰ ਹੈ, ਪਹਿਲੀ ਐਂਟਰੀ। ਸਾਰੇ ਜਣੇ ਸਾਰੇ ਸਾਰੇ ਜਣੇ ਡੀਕਦੇ ਤੈਨੂੰ ਹੈ।
ਹੈਪੀ ਦੀਵਾਲੀ। ਹਾਂਜੀ।
ਉਹ ਲੱਡੂ, ਸਾਰੇ ਜਣੇ ਡੀਕਦੇ ਅੱਜ ਦਾਦਕਿਆਂ ਚ।
ਹਾਂਜੀ।
ਹੈ, ਦਾਦੂ ਵੀ, ਦਾਦੀ ਵੀ।
ਨਹੀਂ ਨਹੀਂ।
ਸਾਰੇ ਜਣੇ।
ਨਹੀਂ ਨਹੀਂ, ਠੀਕ।
ਲੱਡੂ।
ਕਾਲਾ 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 ਰੌਲਾ ਪੈ ਗਿਆ ਤੁਹਾਡਾ।
ਰੌਲਾ ਪੈ ਗਿਆ ਜੀ।
ਹਾਂ।
ਰੌਲਾ ਪੈ ਗਿਆ ਜੀ ਜੁੱਤੀ ਦਾ।
ਕਿਹੜੀ ਜੁੱਤੀ ਦਾ?
ਉਹ ਮਾਸੀ ਜੀ ਦੀ ਜੁੱਤੀ ਨਾ ਗੱਡੀ 'ਚ ਪਈ ਸੀ।
ਹਾਂ।
ਪਿੱਛੇ ਬੈਠਾ ਕੁਸਰ ਮੁਸਰ ਜੀ ਕਰੀ ਜਾਣ।
ਹਾਂ।
ਇਹ ਜੁੱਤੀ ਬਹੁਤ ਸੋਹਣੀ ਪਈ ਆ। ਮੈਂ ਕਿਹਾ ਭਾਈ ਮਾਸੀ ਜੀ ਦੀ।
ਉਹਨੇ ਵੀ ਤਾਂ ਕਿਹਾ ਚੋਰੀ ਕਰੀ, ਉਹਨੇ ਆਪਣੀ ਭੈਣ ਦੀ ਕਰ ਲਈ। ਹਾਂ, ਜੇ ਚੋਰਾਂ ਪਰ ਮੋਰ ਪੈ ਜਾਂਦੇ ਫਿਰ ਕਿਆ ਫਰਕ ਪੈਂਦਾ ਤਾ?
ਹਾਂ।
ਮਾਸੀ ਤਾਂ ਹੁਣ ਆਈ ਆ ਚਾਰ ਪੰਜ ਦਿਨ ਪਹਿਲਾਂ, ਇਹ ਤਾਂ ਕੱਦੀ
ਉਹ ਤਾਂ ਹੋਰ ਜੁੱਤੀ ਦਵਾ ਕੇ ਗਈ ਆ।
ਨਹੀਂ।
ਦਵਾ ਦਵਾ ਕੇ ਗਈ ਹੈ, ਦੇਖੋ ਧੱਕੇ ਨਾਲ ਦਵਾ ਕੇ ਗਈ ਹੈ।
ਜੀਜੇ ਨੇ ਦਵਾਈ ਆ ਮੇਰੇ ਨੇ ਜੁੱਤੀ ਮੈਨੂੰ।
ਹਾਂ।
ਉਹ ਤਾਂ ਫੇਰ ਮੈਂ ਮੰਨਦਾ ਕਿ ਮੈਨੂੰ ਚਾਰ ਚਾਰ ਪੰਜ ਦਿਨ ਹੋ ਗਏ।
ਜੁੱਤੀ ਨਿਕਲੀ ਨਹੀਂ।
ਚਾਰ ਪੰਜ ਦਿਨ ਹੋ ਗਏ ਆਹੀ ਚੱਕਰ। ਉਹ ਮੈਨੂੰ ਆ ਤੇਤੀ ਚ ਪੈਕ ਹੋ ਕੇ ਚੱਲ ਗਈ ਫਿਰ ਉਹਨਾਂ ਨਾਲੇ ਉਹ।
ਇਹ ਨਹੀਂ,
ਪਹਿਲਾਂ ਫੋਨ ਕਰੋ ਜੁੱਤੀ ਕਿੱਥੇ ਆ?
ਇਹ ਸੱਚੀ ਹੁਣ ਨਿਕਲੀ ਉਹ ਜੁੱਤੀ ਮੇਰੀ।
ਪਹਿਲਾਂ ਭਾਈ ਜੁੱਤੀ ਦੇਖੋ।
ਹੁਣ ਪਤਾ ਨਹੀਂ ਕਿੱਥੇ ਹੋਣੀ ਆ।
ਇੱਕ ਹੋਰ ਪਾਰਟੀ ਮੰਗੋ ਫੋਨ ਦੇ।
ਆ ਗੱਡੀ 'ਚ ਹੁਣ ਕਢਾਈ ਤੁਸੀਂ?
ਆਈਫੋਨ ਲੈਤਾ ਮਾਸੀ ਨੇ।
ਪਾਰਟੀ ਫੋਨ ਦੀ ਵੀ ਹੋਈ ਵੀ ਆ ਮਾਸੀ ਵੱਲ, ਮਾਸੀ ਫੋਨ ਦੀ ਪਾਰਟੀ।
ਕੋਈ ਨਾ, ਆਪਾਂ ਜਾਣਾ ਹੁਣ, ਹਲਵਾਈ ਲੱਗੇ ਹੋਏ ਆ ਏਡੇ ਏਡੇ।
ਖਾ ਲਿਓ ਫੋਨ ਜਾ ਕੇ ਜੋ ਖਾਣਾ।
ਪੈਸੇ ਲੈ ਲੈ।
ਦਿਖਾਇਓ ਫੋਨ।
ਪੈਸੇ ਲੈ ਖਿਲਾ ਦੇਣਾ ਆਪਾਂ ਨੇ ਉੱਥੇ।
ਆਈਫੋਨ ਮਾਸੀ ਨੇ ਨੇਰੀ ਪਾਰਟੀ। ਕਿਹੜਾ ਜੀ ਇਹ?
ਸੋਲਾਂ।
ਸੋਲਾਂ ਪ੍ਰੋ ਮੈਕਸ।
ਹੂੰ, ਬੜਾ ਵਧੀਆ ਫੋਨ।
ਮਾਸੀ ਜਦ ਸਸਤੇ ਚ ਮੰਨਦੀ ਜਾਂ ਤੁਸੀਂ ਵਿਚਾਰੀ ਨੂੰ ਲੈ ਕੇ ਨਹੀਂ ਦਿੱਤਾ।
ਹਾਂ,
ਉਹਨੇ ਲੰਬੀ ਜਿਹੀ ਬਾਂਹ ਕਰਕੇ ਦੁਕਾਨ ਨੂੰ ਹੱਥ ਬੜੇ ਜਿਹੇ ਫੋਨ ਨੂੰ ਹੱਥ ਪਾਇਆ ਫਿਰ।
ਮੈਨੂੰ ਤਾਂ ਉੱਧਰ ਦਾ ਚੱਕਰ ਜ਼ਿਆਦਾ ਆਈ ਜਾਂਦਾ। ਮੈਂ ਤਾਂ ਉਹਨੂੰ ਫਿਰ ਕਹੀ ਜਾਂਦਾ, ਮੈਂ ਸੰਦੀਪ ਤੇ ਇੱਥੇ ਸੰਭਾਲ ਨਹੀਂ ਹੋਣਾ ਇਹ ਫੋਨ, ਵੀ ਤੂੰ ਆਈ ਫੋਨ ਰੱਖ ਜਿਹੜਾ ਤੈਨੂੰ
ਹਾਂ।
ਨਾ ਮੈਂ ਨਾ ਤੁਹਾਨੂੰ ਜਦ ਸਾਂਭ ਲੈਂਦੇ ਤਾਂ ਫੋਨ ਨਹੀਂ ਸਾਂਭ ਸਕਦੀ, ਚੱਕਰ ਵਾਲੇ ਬੰਦੇ ਨੂੰ ਸਾਂਭਦੀ ਐ ਜਦ ਮੈਂ।
ਦਵਾਇਆ। ਫੋਨ ਵੀ ਸਾਲੇ ਤਿੰਨ ਤਿੰਨ ਹੋ ਗਏ ਹੁਣ ਤਾਂ ਜੇਬਾਂ 'ਚ ਕਿਹੜੇ ਕਿਹੜੇ ਪਾਏ ਵੇ ਆ। ਆ ਰਾ ਸੰਦੀਪ ਦੱਸਾ ਫੋਨ ਮਾੜਾ ਦਾ ਦੱਸ।
ਦੱਸ।
ਇੰਨਾ ਵਧੀਆ ਫੋਨ।
ਫੋਨ ਮਾੜਾ ਦਿਖਦਾ ਸੀ ਜਿਹੜਾ ਮੇਰੇ ਹੱਥ 'ਚ ਆ।
ਨਹੀਂ ਨਹੀਂ, ਇਹ ਤੇਰੇ
ਇਹ ਗੇਜਾਂ 'ਚ ਨਹੀਂ ਸੋਹਣਾ ਲੱਗਣਾ, ਇਹ ਹੱਥ 'ਚ ਸੋਹਣਾ ਲੱਗਣਾ।
ਮਾਸੀ ਜੀ ਦਾ ਇੱਥੇ ਵੀ ਨਹੀਂ ਪੈਰ ਰਹਿਣ ਦਿੰਦੇ, ਇੱਥੇ ਰੱਖਿਆ ਤਾਂ ਮਾਸੀ ਜੀ ਨੇ ਜਦੇ ਚੱਕ ਲਿਆ।
ਨਾ ਮਾਸੀ ਨੇ
ਉਹਨੂੰ ਆਇਆ ਭਰੋਸਾ ਜਾਰੀ ਵੀ ਕਿਤੇ ਮੈਂ ਚੱਕ ਕੇ ਜੇਬ 'ਚ ਨਾ ਪਾ ਲਵਾਂ।
ਲੈ।
ਹਾਂ।
ਉਹੀ ਮੈਂ ਕਹਿੰਦਾ।
ਇਹਦੇ ਵਿੱਚ ਪਾਤਾ ਜਾ ਕੁਛ।
ਕਿਆ ਪਾਉਣਾ?
ਇੰਸਟਾਗ੍ਰਾਮ ਸਾਰਾ ਕੁਛ ਤਾਂ ਪਾਉਣ ਵਾਲਾ।
ਇੰਸਟਾਗ੍ਰਾਮ।
ਮੇਰੇ ਤੇ ਪਾਉਂਦੀ ਹੁੰਦੀ ਮਾਸੀ ਤਾਂ ਕਰਕੇ।
ਨਹੀਂ ਨਹੀਂ, ਠੀਕ ਆ ਮਾਸੀ, ਉਹਦਾ ਉੱਪਰ ਆਇਆ ਤਾਂ ਨਹੀਂ ਲੱਗਦਾ ਮੈਨੂੰ ਆਈਫੋਨ ਚਲਾਉਣਾ ਬਹੁਤ ਔਖਾ ਹੈ।
ਮੈਨੂੰ ਕੁਛ ਨਹੀਂ ਉੱਪਰਾ ਲੱਗਿਆ।
ਆ ਮੇਰੇ ਨਾ ਚੱਲਦਾ ਨੀ ਕਬਾੜ।
ਚੇਂਜ ਕਰਿਆ ਤਾਂ ਮੈਂ ਬਦਲ ਕੇ ਚੇਂਜ ਕਰਤਾ। ਮਨਪ੍ਰੀਤ ਕਹਿੰਦੀ ਮੈਨੂੰ ਹਜੇ ਤੱਕ ਨਹੀਂ ਇਹਦਾ ਪਤਾ ਲੱਗਿਆ ਲੌਕ ਕਿਵੇਂ ਲੱਗਦਾ।
ਆੜੀ ਨਾ ਤਾਂ ਬੈਟਰੀ ਬਹੁਤ ਜਲਦੀ ਡੈਡ ਹੁੰਦੀ ਹੈ।
ਨਵਿਆਂ
ਨਹੀਂ, ਇਹਦੀ ਨਹੀਂ ਹੋਈ।
ਨਵਿਆਂ ਦੀ ਨਹੀਂ ਹੁੰਦੀ ਸਾਡੇ।
ਇਹਦੀ ਮੈਂ ਕੱਲ ਰਾਤ ਦੀ ਚਾਰਜ ਕਰੀ ਵੀ ਆ।
ਜਿਹੜੇ
ਮੈਂ ਕੱਲ ਰਾਤ ਦੇ ਫੋਨ ਵੀ ਪੰਜਾਹ ਵਾਲੇ ਤੈਨੂੰ ਸਾਲੇ ਤਿੰਨ ਫੋਨ ਕਰੇ ਸਵੇਰ ਦੇ, ਉਹਨੂੰ ਡੱਡ ਕੇ ਆਉਣਾ ਉਹਨੇ।
ਜਦ ਤਾਰ ਨਹੀਂ ਸੀ, ਮੈਂ ਪਹਿਲਾਂ ਤਾਂ ਚਾਰਜ ਕਰਿਆ ਤਾਂ।
ਹਾਂ।
ਪਹਿਲਾਂ ਤੇ ਤਾਰ ਨਹੀਂ ਸੀ।
ਨਹੀਂ, ਜਦ ਆਪਾਂ ਨੈਟ ਚਲਾਉਂਦੇ ਆ ਨਾ ਮਾਸੀ
ਹਾਂ ਫੇਰ ਹੁੰਦਾ, ਫੇਰ ਚ ਭੱਜਦੀ ਬੈਟਰੀ।
ਲੱਗੂ ਹਲ ਪਤਾ, ਹਲ ਪਤਾ ਨਹੀਂ ਲੱਗਿਆ ਤੈਨੂੰ ਹਲ।
ਨਹੀਂ, ਬਹੁਤ ਡੈਡ ਹੁੰਦੀ ਹੈ।
ਜਿੱਦਾਂ ਸਾਡੇ ਕੋਲ ਤਾਂ ਥੋੜਾ ਜਿਹਾ ਇਹ ਔਖਾ ਪੁੱਗਦਾ ਜੀ, ਜਿੱਦਾਂ ਹੁਣ ਬਲੌਗਿੰਗ ਕਰਨੀ ਹੈ ਜੀ।
ਆਪਣੇ ਕੋਲ ਤਾਂ ਖਾਣਾ ਹੀ ਉਹਨੇ ਦੋ ਘੰਟੇ ਵੀ।
ਮੇਰੇ ਕੋਲ ਸਾਲ ਹੋ ਸਾਲ ਤੇ ਥੋੜਾ ਜਿਹਾ ਘੱਟ ਹੋ ਚੱਲਿਆ। ਅੰਨੇ ਨਹੀਂ ਬੈਟਰੀ ਯਾਰ, ਇਹ ਨਹੀਂ ਮੇਰੇ ਵਾਲਾ ਨਹੀਂ ਨਾ ਫੁੱਕਦਾ ਗੁਰਵਿੰਦਰ।
ਪਤਾ ਕਿਆ ਗੱਲ ਹੈ, ਨਹੀਂ ਵੈਸੇ ਚਲੋ ਫਰਕ ਆਉਂਦਾ ਨਾ।
ਉਹ ਸਾਰਿਆਂ ਨੂੰ ਆਪਣੀ ਆਪਣੀ ਚੀਜ਼ਾਂ ਪਿਆਰੀ ਲੱਗਦੀ। ਕੌਣ ਨੁਕਸ ਦੱਸਣਾ ਤਾਂ ਆਪਣਾ ਨੁਕਸ ਤਾਂ ਦੂਏ ਕੱਢਦੇ ਹੁੰਦੇ ਆ।
ਮੈਂ ਹੁਣ ਕੱਢ ਦਵਾਂ ਵੀ ਇਹ ਤਾਂ ਬੇਕਾਰ ਹੈ ਜੀ, ਸੋਨਾ ਲਿਆ ਕੇ ਦੋ।
ਨਾਲੇ ਗੱਲ ਪਤਾ ਡੈਡੀ ਕਿਆ ਹੈ?
ਕਿਸੇ ਨੇ ਆਪਣੇ ਫੋਨ ਨੂੰ ਮਾੜਾ
ਜਿਹਦੀ ਜੇਬ ਜਿਹਦੀ ਜੇਬ ਵਿੱਚ ਹੁਣ ਕਿਲੋ ਦਾ ਪਾਵਰ ਬੈਂਕ ਪਿਆ ਵਾ ਭਾਈ, ਉਹ ਤਾਂ ਨੁਕਸ ਕੱਟੂਗਾ ਹੀ।
ਹਾਂ ਹਾਂ
ਹਾਂ।
ਪਾਵਰ ਬੈਂਕ ਮੇਰੀ ਜੇਬ 'ਚ ਹੁੰਦਾ, ਯੂਜ਼ ਹੋ ਇਹਦੇ ਫੋਨ ਨੂੰ ਹੁੰਦਾ।
ਨਾ ਮੈਂ ਉਦੋਂ ਭਾਜੀ ਦੇ ਚਾਰਜਰ ਨਾਲ ਕਰਿਆ ਤਾਂ ਚਾਰਜ, ਤੇ ਚਾਰਜਰ ਨਹੀਂ ਮਿਲਿਆ ਇਹਦਾ।
ਇਹ ਇਹ ਕੰਮ ਵਧੀਆ ਹੋ ਗਿਆ ਜੀ। ਹੁਣ ਇਹਨਾਂ ਨੂੰ ਨਾ ਉਹ ਸੀ ਟਾਈਪ ਚਾਰਜਰ ਲੱਗਣ ਲੱਗ ਗਿਆ।
ਹਾਂ।
ਉਹ ਸ- ਉਹ ਸਭ ਤੋਂ ਵਧੀਆ ਕੰਮ ਕਰਤਾ
ਪਰ ਇੱਕ ਗੱਲ ਹੈ ਕਿ ਇਹਦੇ ਵਿੱਚ ਜ਼ਿਆਦਾ ਤਾਂ ਵੀਹ ਜਾਂ ਤੀਹ, ਇਹਨਾਂ ਦੇ ਜਿਹੜੇ ਚਾਰਜਰ ਆ ਵੀਹ ਵਾਟ ਦੇ ਜਾਂ ਤੀਹ ਵਾਟ ਦੇ। ਆਪਾਂ ਆਪਾਂ ਕੋਲ ਜਿਹੜੇ ਹੁਣ ਆ ਡੱਡੂ ਲੱਗੇ ਪਏ ਆ, ਇਹਨਾਂ ਦੀ ਕੋਈ ਲਿਮਟ ਨਹੀਂ, ਕੋਈ ਸਾਲਾ ਪੰਜਾਹ ਦਾ, ਕੋਈ ਅੱਸੀ ਦਾ, ਕੋਈ ਪੰਤਾਲੀ ਦਾ।
ਹਾਂ, ਉਹ ਤਾਂ ਮੇਰੇ ਵਾਲਾ ਸੌ ਵਾਟ ਦਾ ਜੀ ਉਹ।
ਉਹੋ ਜਿਹਾ ਤਾਂ ਇਹਨੂੰ ਲਾਉਣਾ, ਉਹਨੇ ਬੈਟਰੀ ਫੁੱਲਣ ਲੱਗ ਜਿਹੜੀ, ਫਿਰ ਬੈਟਰੀ ਦੀ ਹੈਲਥ ਖਤਮ ਹੁੰਦੀ ਹੈ ਜੇ ਆਪਾਂ ਗਲਤ ਚਾਰਜ ਲਾਉਂਦੇ।
ਇਹ ਵੀ ਗੱਲ।
ਜਿੰਨੀ ਮਨਿਆਦ ਆ ਉਹਦੀ, ਉਹ ਤੀਹ ਦਾ ਲਊਗਾ ਤਾਂ ਚਾਲੀ ਦਾ, ਬਸ ਇਹਨਾਂ ਦੇ ਦੋ ਹੀ ਆਉਂਦੇ, ਉਹ ਕਹਿੰਦੇ ਜਾਂ ਤੀਹ ਦਾ ਆਉਂਦਾ ਜਾਂ ਚਾਲੀ ਦਾ ਆਉਂਦਾ।
ਨਹੀਂ, ਆ ਇਹਦਾ ਅੱਸੀ ਵਾਟ ਦਾ ਇਹਦੇ ਵਾਲਾ।
ਹਾਂ।
ਫਾਸਟ ਵੀ ਕਿੰਨੀ ਕਿੰਨੀ ਛੇਤੀ ਕਰਦਾ।
ਫਾਸਟ ਉਹਨੇ ਨੀ ਨਾ।
ਹਾਂ ਸਰ, ਤੇਰੇ ਵਾਲਾ ਫੋਨ ਕਿੱਕਣਾ ਕਹਿੰਦੇ ਤੈਨੂੰ ਹਨਾ?
ਬਹੁਤ ਛੇਤੀ ਚਾਰਜਿੰਗ।
ਬਹੁਤ ਛੇਤੀ ਚਾਰਜ ਹੁੰਦਾ ਨਾ।
ਡੈਡ ਵੀ ਨਹੀਂ ਹੁੰਦਾ ਇਹ ਛੇਤੀ ਛੇਤੀ।
ਇਹ ਇਹਦੇ ਵਿੱਚ ਤਾਂ ਵੀਡੀਓ ਜਿੰਨੀਆਂ ਮਰਜ਼ੀ ਬਣਾਈ ਜਾਓ ਉਹਦੇ ਚ ਤਾਂ।
ਹੁਣ ਮੈਂ ਇਹਦੇ 'ਚ ਬਣਾਇਆ ਕਰੂੰਗੀ।
ਹਾਂ।
ਕੱਲ ਸਵੇਰ ਦਾ ਕਰਿਆ ਵਾ ਮੈਂ, ਕਿਉਂਕਿ ਪ- ਪਹਿਲਾਂ ਨੂਰ ਦੇਖਦੀ ਆ, ਫਿਰ ਮੈਨੂੰ ਟੈਨਸ਼ਨ ਹੁੰਦੀ ਚਾਹ ਨੂਰ ਨੂੰ ਮੈਂ ਦਿੰਦੀ ਨਹੀਂ।
ਮੇਰਾ ਜਦ ਫੋਨ ਨਵਾਂ ਨਵਾਂ ਤਾਂ ਜਦ ਘੱਟ ਉਹ ਹੁੰਦਾ ਤਾਂ ਜਿਹੜਾ ਰੈਡਮੀ ਦਾ ਹੈ ਮੇਰਾ, ਮਤਲਬ ਘ- ਘੱਟ ਰੈਡ, ਹੁਣ ਥੋੜਾ ਜਿਹਾ ਜ਼ਿਆਦਾ ਲੱਗ ਗਿਆ ਹੁਣ, ਕਿਉਂਕਿ ਕਾਫੀ ਟਾਈਮ ਹੋ ਗਿਆ ਨਾ ਲਿੱਤਾ ਹੋਏ ਨੂੰ।
ਦੀਦੀ ਨੂੰ ਫੋਨ ਲਵਾਇਆ ਤਾ ਜੀ ਮੈਂ ਰੋਪੜ ਪਰ।
ਹਾਂ।
ਬੱਲਾ ਬੱਲਾ, ਕੋਈ ਉਹਨੇ ਫੋਨ ਨੇ ਟਾਈਮ ਕੱਢਿਆ ਜੀ।
ਹੂੰ।
ਦੇਖ ਲਓ ਚਾਚਾ ਜੀ, ਮੈਂ ਕਹਿੰਦਾ ਛੇ ਸੱਤ ਸਾਲ।
ਕਰੋਨਾ ਦਾ ਜਦ ਚੱਲਿਆ ਹੀ ਚੱਲਿਆ ਦਾ।
ਦੇਖ ਲਓ, ਅਠਾਰਾਂ ਚ ਤਾਂ ਜੀ ਕਰੋਨਾ।
ਨਾ ਨਾ, ਬਾਈ ਚ ਆਇਆ ਤਾਂ।
ਵੀਹ।
ਵੀਹ ਚ, ਵੀਹ ਚ, ਵੀਹ ਚ, ਵੀਹ ਚ।
ਵੀਹ ਦਾ ਕਰੋਨਾ।
ਚਾਰ ਸਾਲ ਹੋ ਗਏ।
ਚਾਰ ਪੰਜ ਸਾਲ ਹੋ ਗਏ।
ਹਾਂ, ਪੰਜਵਾਂ ਸਾਲ।
ਬਹੁਤ ਟਾਈਮ ਕੱਢਿਆ ਜੀ ਫੋਨ ਨੇ।
ਉਹ ਸੰਭਾਲ ਪਰ ਆ।
ਹਾਂਜੀ ਹਾਂ।
ਗੱਲ ਸੰਭਾਲ।
ਮੇਰਾ ਵੀ ਇਹੀ ਕੰਮ ਆ, ਜਿਹੜਾ ਮੈਂ ਹੁਣ ਇਹ ਤੋਂ ਪਹਿਲਾਂ ਫੋਨ ਸੀਗਾ, ਉਹ ਵੀ ਮੇਰੇ ਐਨ ਚਾਰ ਸਾਲ ਕੱਢੇ ਉਹਨੇ ਪੂਰੇ।
ਪਰ ਸਾਡਾ ਭਾਜੀ ਵੀ ਹੁਣ ਵੀਡੀਓ ਕਰਕੇ ਸੰਭਾਲ ਕਰਨ ਲੱਗਿਆ, ਸੰਭਾਲ ਇਹ।
ਨਹੀਂ, ਪਹਿਲਾਂ ਇਹ ਵੀ ਤਾਂ ਕਰਦਾ ਸਵਾਲ ਨਾ।
ਨਹੀਂ ਕਰਦੇ ਸੀਗੇ।
ਮੇਰੇ ਤਾਂ ਬਹੁਤ ਫੋਨ ਗਿਰੇ ਜੀ ਮੇਰੇ।
ਮੈਂ ਕਹਿੰਦੀ ਮੇਰੇ ਸਾਲ ਵਿਆਹ ਦੇ ਸਾਲ
ਮੇਰੇ ਫੋਨ ਦੇ ਨਾਲੇ ਫੋਨ ਲਿੱਤਾ ਤਾ।
ਆ ਵੀ ਘੇਰਿਆ ਵਾ ਪਿੱਛੇ ਤੇ
ਇਹਨੇ ਮੇਰੇ ਫੋਨ ਦੇ ਨਾਲੇ ਫੋਨ ਲਿੱਤਾ ਤਾ ਜਿਹੜਾ ਇਹਨੇ ਭੰਨਤਾ ਤਾ।
ਜਦ ਤੇ ਬਾਅਦ ਤਾਂ ਉਹਦੇ ਬਾਅਦ ਇੱਕ ਹੋਰ ਲਿਆ।
ਇੱਕ ਦੇ ਉੱਪਰ ਤੇ ਤਾਂ ਟਰੈਕਟਰ ਹੀ ਲੰਘ ਗਿਆ ਸੀ।
ਬਿੰਦ ਰੱਖ ਨੂੰ ਉਹਦੇ ਬਾਅਦ ਇੱਕ ਹੋਰ ਲਿਆ, ਬਿੰਦ ਰੱਖ ਨੂੰ ਜਾਂਦਾ ਦਾ ਬਾਜ਼ਾਰ ਚੋਂ ਨਿਕਲਿਆ ਜੀ, ਬਹੁਤ ਵਧੀਆ।
ਆਏ ਜੇ ਲੱਗਿਆ ਤਾਂ ਉਹ।
ਮੈਂ ਉੱਥੇ ਪੁਲ ਪਰ ਹੱਥ ਮਾਰਿਆ, ਫੋਨ ਹੈਗਾ ਤਾਂ ਵਧੀਆ। ਜਦ ਮੈਂ ਗਿਆ ਜੀ ਅਹ, ਭਿਓਰੇ ਵਾਲੀ ਚੜ੍ਹਾਈ ਚੜ੍ਹਦੇ ਚੜ੍ਹਦੇ ਹੱਥ ਮਾਰਿਆ, ਫੋਨ ਹੀ ਨਹੀਂ ਜੇਬ ਉੱਥੇ ਦੇ ਫੋਨ ਲੈ ਕੇ ਕਿਸੇ ਦਾ ਫੋਨ ਕਰਿਆ, ਜਰੇ ਜੰਨੇ ਨੂੰ ਬੰਦ ਮੈਂ ਲੈ ਵੀ ਹੋ ਗਿਆ ਕੰਮ।
ਕਦਰ ਆਪਣੀ ਚੀਜ਼ ਦੀ ਹੁੰਦੀ ਹੁੰਦੀ ਆ। ਜਦ ਤਾਂ ਬਾਹਰੋਂ ਫੋਨ ਆਈ ਗਏ, ਉਹ ਤੇ ਬਾਅਦ ਤਾਂ ਮੈਂ ਮੰਗਾਇਆ ਹੀ ਨਹੀਂ। ਮੈਂ ਕਿਹਾ ਜੀਤੇ ਨੇ ਕਹਿਣਾ ਤੀਏ ਦਿਨ ਬਹਾਨਾ ਦਿੰਦੇ।
ਉਹ ਚਲੋ ਹੁੰਦਾ ਅੱਜ ਆਪਣੇ ਦਾ ਹੁੰਦਾ।
ਮੈਂ ਇੱਧਰੋਂ ਆਪ ਲਿੱਤਾ ਫੋਨ ਆ ਰੈਡਮੀ ਦਾ, ਮੈਂ ਕਿਹਾ ਹੁਣ ਨਹੀਂ ਬੰਨਦੇ। ਪਹਿਲਾਂ ਤਾਂ ਕੱਲੀ ਨੇ ਸਿੱਟੀ ਜਾਂਦੀ ਹੁੰਦੀ ਸੀ। ਇੱਕ ਦਿਨ ਮੈਂ ਰੱਖੜੀ
ਉਹ ਨਿਆਣੀ ਜਦ ਕਰਦੀ
ਨਿਆਣੀ ਸੀ।
ਇੱਕ ਦਿਨ ਮੈਂ ਰੱਖੜੀ ਨੂੰ ਆਣ ਲੱਗੀ, ਉਹ ਕਵਰ ਹਜੇ ਪਿੱਛੇ ਚੜਾਇਆ ਨਹੀਂ ਤਾਂ ਐਪਲ ਦਾ ਫੋਨ ਉਹਨੇ ਨਵਾਂ ਹੀ ਭੇਜਿਆ, ਹਜੇ ਮਹੀਨਾ ਨਹੀਂ ਹੋਇਆ।
ਏ ਸੂਟ ਪਾ ਕੇ ਆ ਗਈ।
ਮਹੀਨਾ ਮਹੀਨਾ ਨਹੀਂ ਹੋਇਆ ਉਹਨੂੰ ਫੋਨ।
ਅੱਜ ਤਾਂ
ਕੁੜਮਾਂ ਦੇ ਨਹੀਂ ਜਾਣਾ।
ਸੇਮ ਸੇਮ ਸੂਟ ਪਾਏ ਹੋਏ।
ਇਹ ਇਹਨਾਂ ਨੂੰ ਨਾ ਅਹ, ਜਿਹੜੀ ਲੁਧਿਆਣਾ ਦੀ ਸਾਡੀ ਮਨਦੀਪ ਭੈਣ ਆ, ਉਹਨੇ ਗਿਫਟ ਕਰੇ ਦੋਵੇਂ ਸੂਟ।
ਹਾਂ,
ਇਹ ਅੰਮ੍ਰਿਤਸਰ ਬੁਟੀਕ ਤੋਂ ਉਹਨੇ ਆਰਡਰ ਕਰਵਾ ਕੇ ਤੇ ਦੋਹੇ ਭਰਜਾਈ ਨੂੰ ਭੇਜੇ ਵੇ ਆ। ਤੇ ਉਹਨਾਂ ਉਹਨਾਂ ਕਈ ਵਾਰ ਕਹਿ ਵੀ ਲਿਆ, ਕਹਿੰਦੀ ਭਰਜਾਈਆਂ ਨੇ ਪਾਏ ਨਹੀਂ, ਅੱਜ ਪਾਏ ਪਹਿਲੀ ਵਾਰ ਇਹ।
ਹਾਂ,
ਅੱਜ ਇਹ ਸਿਆਰ ਤਿਆਰ ਹੋ ਕੇ ਆਏ ਕੱਲ ਗੱਡੀ ਦੇ ਵਿੱਚ।
ਸੇਮ ਪਾਏ ਆ।
ਹਾਂ।
ਕਢਾਈ ਵੀ।
ਅੱਜ ਫਿਰ ਭੂਆ ਜੀ ਦਾ ਧੰਨਵਾਦ ਕਰਨਾ ਤਾਂ ਹੁਣ ਵੀਡੀਓ 'ਚ ਬਣਦਾ।
ਹਾਂ, ਉਹ ਤਾਂ ਪ- ਉਹ ਤਾਂ ਰੋਜ਼ ਹੋਈ ਜਾਂਦੀ ਗੱਲਬਾਤ ਦਾ ਧੰਨਵਾਦ ਦਾ ਉਹ।
ਸੂਟਾਂ ਦਾ ਧੰਨਵਾਦ।
ਟੌਰ ਆ ਭਾਈ ਇਹਨਾਂ ਦੀ ਟੌਰ ਆ।
ਅੱਜ ਪਾਏ ਆ ਪਹਿਲੇ ਦਿਨ।
ਤੇਰੀਆਂ ਭਰਜਾਈਆਂ ਦੀ ਟੌਰ ਆ ਭਾਈ, ਜੇ ਤੇਰੀਆਂ ਭਰਜਾਈਆਂ ਦੀ ਟੌਰ ਆ, ਤੇਰੇ ਭਾਈਆਂ ਦੀ ਵੀ ਨਾਲੇ ਆ ਫਿਰ। ਹਾਂ, ਇਹ ਤਾਂ ਹੈ।
ਹਾਂ ਜੀ, ਹਾਂ, ਇਹ ਤਾਂ ਹੈ।
ਆਪਣਾ ਵੀ ਤਾਂ ਅਸੀਂ ਵਿੱਚ ਰੱਖਣਾ ਇਸ
ਮੰਮੀ ਪਰ ਮੰਮੀ ਪਰ ਸਭ ਨੂੰ ਲੈ ਰਹੀ ਹੈ ਯੈਲੋ ਕਲਰ ਦਾ, ਇੱਧਰ ਦੀਦੀ ਨੇ ਪਾਇਆ ਵਾ ਹੈ, ਉਹ ਪਿੰਕ ਪਿੰਕ ਜਿਹਾ ਇੱਧਰ ਦੀਦੀ ਕੋਲ ਹੈਗਾ ਹੈ, ਠੀਕ ਹੈ। ਅਹ, ਇਹਦੇ ਕੋਲ ਪਿੰਕ ਪਿੰਕ ਜਿਹਾ।
ਔਰੇਂਜ ਔਰੇਂਜ ਇੱਧਰ ਹੈਗਾ।
ਹਾਂ, ਸਭ ਨੂੰ ਘੜੀਸਿਆ ਵਾ, ਸਭ ਨੂੰ ਘੜੀਸਿਆ ਵਾ ਵਿੱਚ।
ਸਾਰੇ ਕਲਰ ਆ, multi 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 purple suit ਹੈ, ਕਿਆ ਕਹਿੰਦੇ ਨੇ ਮਲਟੀ ਹਾਂ, ਮਲਟੀ ਕਲਰ ਦਾ ਸੂਟ ਆ।
ਮਲਟੀ ਕਲਰ ਦਾ ਸੂਟ।
ਵੀਡੀਓ ਬਣਾ ਬਣਾ ਕੇ ਜੀ ਹੁਣ ਤਾਂ ਸੂਟਾਂ ਬਾਰੇ ਸਾਰੀ ਨੌਲੇਜ ਹੋ ਗਈ।
ਹੋਰ ਸਾਨੂੰ ਵੀ ਲੱਗ ਗਿਆ ਔਰਗੈਂਜਾ, ਗੰਜਾ, ਪੌਂਜਾ, ਪੀਂਜਾ ਪੂੰਜਾ, ਪਤਾ ਨਹੀਂ ਕਿਹੜੇ ਕਿਹੜੇ ਸਾਲੇ।
ਕਿਹੜੇ ਨੂੰ ਲੈਸ ਲੱਗਣੀ, ਕਿਹੜੇ ਨੂੰ ਨਹੀਂ ਲੱਗਣੀ।
ਭਾਈ, ਅੱਜ ਅਸੀਂ ਰੋਪੜ ਨੂੰ ਜਾਣਾ ਤੇਰੇ ਨਾਲ।
ਮੇਰੇ ਨਾਲ ਰੋਪੜ ਨੂੰ ਜਾਣਾ? ਚੱਲ ਦੇਖ ਲਾਂਗੇ, ਕੋਈ ਗੱਲ ਨੀ।
ਹਾਂ, ਉਹ ਤਾਂ ਟਾਈਮ ਦੱਸੂਗਾ ਤੁਹਾਨੂੰ।
ਹਾਂ, ਜੇ ਮੈਂ ਹੁਣੇ ਨਾ ਕਰਤੀ ਨਾ ਟੱਪਣਾ ਬਹੁਤ ਫਿਰ ਇਹਦੇ ਨਾਲ ਤਾਂ ਕੋਈ ਨਹੀਂ ਦੇਖ ਲੱਗਣਾ।
ਵਿਆਹ ਜੋਗੇ ਸੂਟ ਲੈਣ ਜਾਣਾ ਸੀ।
ਜਦ ਤੁਸੀਂ ਉੱਧਰ ਤੇ ਆਂਦੇ ਆਂਦੇ ਰੋਪੜ ਨੂੰ ਮੁੜਨੇ ਦੀ ਜਗ੍ਹਾ ਹੋ ਗਈ, ਤੁਸੀਂ ਇੱਧਰ ਨੂੰ ਮੁੜ ਜਾਓ ਕਿ ਨਹੀਂ ਜਾਣਾ ਭਾਈ।
ਹਾਂ, ਵਾਹ।
ਠੀਕ ਰਹੋ।
ਆ ਦੇਖ ਲੈ, ਲੈ ਦੇਖ ਲੈ, ਫੇਰ ਆਈ ਮੈਂ ਬਾਰ ਬਾਰ ਇੱਕੋ ਗੱਲ ਕਹੀ ਜਾਂਦੀ
ਹੁਣ ਮੈਂ ਫਿਰਦੀ ਵਾਲੀ ਸ਼ਰਟ ਲਈ ਆ ਹੁਣ ਤੂੰ ਕੁਛ ਨਹੀਂ।
ਨਹੀਂ, ਸੂਟਾਂ ਦੇ ਮਾਮਲੇ 'ਚ ਤੂੰ ਸਾਡੀ ਲਿਆ ਕਰ, ਸਾਡੀ ਲਿਆ ਕਰ।
ਸੂਟਾਂ ਦੇ ਸੂਟਾਂ ਦੇ ਮਾਮਲੇ 'ਚ ਤਾਂ ਲੇਡੀਜ਼ ਵੈਸੇ
ਮੇਰੇ ਡੈਡੀ ਨੇ ਕਹਿਣਾ ਮੇਰੀ ਨੀ।
ਹਾਂ, ਇਕੱਠੀਆਂ ਹੋਣੀਆਂ ਚਾਹੀਦੀਆਂ।
ਇੱਕ ਕਰ ਲੈਂਦੀਆਂ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ।
ਹਾਂ, ਜਾਂ ਇੱਕ ਹੋ ਜਾਂਦਾ ਨਾ ਤਾਂ ਫਿਰ ਪੰਗਾ ਹੋ ਜਾਂਦਾ।
ਲੱਭ ਜੀ ਤੇ ਮੈਂ ਸਵੇਰੇ ਟੈਂਟਾਂ ਦੇ ਸਾਰੇ ਸੂਟ ਸੀ।
ਟੈਂਟ ਦਾ ਪ੍ਰਿੰਟ ਬੜਾ ਸੋਹਣਾ, ਮੈਂ ਕਿਹਾ ਸਾਰੀਆਂ ਜਣੀਆਂ ਇੱਕ ਇੱਕ ਸਵਾ ਲੈਣਾ ਵਿੱਚ।
ਇਹ ਕਹਿੰਦੇ ਟੈਂਟ ਮੋੜਨਾ ਹੀ ਨਹੀਂ ਆਪਾਂ ਨੇ।
ਸੂਟੇ ਸਵਾ।
ਮੈਂ ਕਿਹਾ ਜਿੰਨੀਆਂ ਜਣੀਆਂ ਆਉਂਗੀਆਂ ਸਾਰੀਆਂ ਨੂੰ ਇੱਕ ਇੱਕ ਆ ਜਾਣਾ।
ਪਾੜ ਪਾੜ ਕੇ
ਉਹ ਅਸੀਂ ਤਾਂ ਇੱਕ ਸੀਲਿੰਗ ਰਖਾ ਲੈਣੀ, ਪਰ ਤੁਸੀਂ ਸੌਣੇ ਨਹੀਂ, ਤੁਹਾਨੂੰ ਦੱਸਤਾ ਮੈਂ। ਤੁਸੀਂ ਫਿਰ ਇੱਕ ਦੂਜੇ ਨੂੰ ਦੇਖੀ ਜਾਣਾ ਵੀ ਉਹ ਸੂਟ ਉਹ ਜਿਹਾ ਪਾ ਕੇ ਆਉਣੀ, ਮੈਂ ਉਹ ਤੇ ਉੱਪਰ ਹੋਣੀ ਚਾਹੀਦੀ
ਪਤਾ ਲੱਗ ਜਾਣਾ ਵੀ ਕਿੱਥੋਂ ਆਈਆਂ ਸਾਰੀਆਂ, ਇੱਕੋ ਜਿਹੀਆਂ ਹੀ।
ਕਲਰ ਦਾ ਸੂਟ ਪਾ ਕੇ
ਲੋਕਾਂ ਨੇ ਨਾਮ ਵੀ ਟੈਂਟ ਵਾਲੇ ਸੂਟ ਦਾ ਹੀ ਰੱਖਣਾ। ਉਹ ਟੈਂਟ ਵਾਲੀ ਗੁਲਾਬੀ ਰੱਜੀ, ਟੈਂਟ ਵਾਲੀ ਪਿੰਕ, ਟੈਂਟ ਵਾਲੀ।
ਨਹੀਂ, ਕਈ ਵਾਰ ਦੇਖੋ ਕਈ ਸੂਟ ਪਾ ਕੇ ਜਾਂਦੀਆਂ ਟੈਂਟ ਦੀਆਂ ਕੁਰਸੀਆਂ ਨਾਲ ਜਾਂ ਟੈਂਟ ਨਾਲ ਮੈਚ ਨਹੀਂ ਕਰ ਜਾਂਦੀਆਂ।
ਮੈਚ, ਮੈਂ ਉਹੀ ਤਾਂ ਗੱਲ ਮੈਂ
ਕਈ ਵੀਡੀਓ ਆਈਆਂ ਵੀਆਂ ਹੁੰਦੀਆਂ ਐ ਵੀ ਮੈਚ ਹੋਏ ਵੇ ਸੂਟ।
ਹਾਂ ਬਿਲਕੁਲ ਮੈਚ ਹੋ ਜਾਂਦੇ ਕਈ ਵਾਰ ਤਾਂ।
ਨਾ ਵੀ ਹੁਣ ਤੁਸੀਂ ਸਾਡੀ ਹਰਗੁਣ ਲੈ ਕੇ ਜਾਣੀ ਆ।
ਅਸੀਂ ਆਪਣੀ ਹਰਗੁਣ ਲੈ ਕੇ ਜਾਣੀ ਹੈ।
ਨਹੀਂ, ਸਾਡੀ।
ਸਾਡੀ ਹੈ।
ਆਪਣੀ ਅਸੀਂ।
ਉਹਦਾ ਸਾਰਿਆਂ ਦੀ
ਆਪਣੀ।
ਟੌਸ ਪਾ ਲਓ।
ਦੇਖੋ, ਗੱਲ ਪਤਾ ਕਿਆ ਹੈ, ਉਹਦਾ ਇਹੋ ਜਿਹਾ ਗਹਿਣਾ ਉਹ ਸਾਰਿਆਂ ਦਾ ਹੀ ਹੈ।
ਹਾਂ।
ਹੈਂ, ਉਹ ਨਾ ਤਾਂ ਉਹਨੂੰ ਅਸੀਂ ਕਹਿ ਸਕਦੇ ਵੀ ਸਾਡੀ ਉਹ ਉਹ ਸਭ ਦੀ ਉਹ ਹੈ ਜੀ।
ਹਾਂ।
ਉਹਦੇ ਬਗੈਰ ਨਾ ਸਾਡਾ ਜੀ ਲੱਗਣਾ ਨਾ ਇਹਨਾਂ ਦਾ ਲੱਗ।
ਨਾ ਸਾਡਾ।
ਇਹਨਾਂ ਨੂੰ ਸਗੋਂ ਹੁਣ ਸਗੋਂ ਜ਼ਿਆਦਾ ਮੁਸ਼ਕਲ ਹੋਣੀ।
ਹੁਣ ਥੋੜੀ ਜਿਹੀ ਜ਼ਿਆਦਾ ਉੱਬੂ ਚੁੱਬੂ ਜੀ ਆ ਜਾਣੀ ਹੈ।
ਹਾਂ।
ਉਹੀ ਗੱਲ ਹੈ, ਅਸੀਂ ਹੌਲੀ ਹੌਲੀ ਸੰਭਲਾਂਗੇ।
ਉਹ ਹਜੇ ਸੰਭਲਣ ਨੂੰ ਟਾਈਮ ਹੈਗਾ ਸਾਡੇ ਕੋਲ, ਅਸੀਂ ਇਹਦੇ ਵਿਆਹ 'ਚ ਬਿਜੀ ਹੋ ਜਾਣਾ। ਵਿਆਹ ਤੇ ਬਾਅਦ ਸਾਡੇ ਘਰ 'ਚ ਇੱਕੋ ਲੱਤ ਰੌਣਕ ਗਾਇਬ ਹੋਣੀ ਫਿਰ।
ਪਰ ਮੰਮੀ ਦੀ ਨਹੀਂ ਹੋਣੀ।
ਮੈਨੂੰ ਰਹਿਣਾ ਥੋੜਾ ਜਿਹਾ ਹੌਲੀ ਹੌਲੀ
ਇਹ ਮੰਮੀ ਨੂੰ ਰਹਿਣਾ ਥੋੜਾ ਜਿਹਾ।
ਉਹ ਨਾ ਨਾ, ਮੰਮੀ ਮੰਮੀ ਨੂੰ ਤਾਂ ਅਸੀਂ ਕਰ ਲੈਣਾ ਬਿਜੀ, ਟੈਨਸ਼ਨ ਨਾ ਲਓ।
ਮੰਮੀ ਨੂੰ ਆਏ ਕਰਦੇ ਆ।
ਨਹੀਂ, ਜਿੰਨਾ ਮਰਜ਼ੀ ਬਿਜੀ ਕਰ ਲਿਓ।
ਚਾਚਾ ਜੀ, ਦਿਨ ਵਿੱਚ ਬਿਜੀ ਕਰ ਲੂੰਗਾ, ਰਾਤ ਨੂੰ ਜਾ ਬੈੱਡ ਪਰ ਜਾ ਕੇ ਪੈਣਾ ਜ਼ਿਆਦਾ ਆਣੀ ਆ।
ਹਾਂ, ਵੀ ਉਹ ਇੱਥੇ ਬੈਂਦੀ ਸੀ।
ਤੁਸੀਂ ਜਿੰਨਾ ਮਰਜ਼ੀ ਬਿਜੀ ਕਰ ਲਓ, ਮੰਮੀ ਦਾ ਧਿਆਨ ਜਾਣਾ ਹੀ ਜਾਣਾ।
ਉਹ ਮੈਂ ਕਲੇਸ਼ ਪਾ ਲੈਣਾ ਕੋਈ ਨਾ ਕੋਈ, ਧਿਆਨ ਮੈਂ ਆਪਣੇ ਚ ਲਿਆਉਣਾ ਇਹਦਾ। ਆਪਾਂ ਕਲੇਸ਼ ਕਰ ਲੈਣਾ ਖੜਾ ਕੋਈ ਸੂਟਾਂ ਸਾਟਾਂ ਦਾ ਇੱਥੇ ਕਲੇਸ਼ ਜਿਹਾ ਖੜਾ ਕਰ ਲੈਣਾ। ਉਹ ਤੁਸੀਂ ਖਰਾਬ ਲੈਂਦਾ, ਪਟਿਆ ਹੋਇਆ ਲੈਂਦਾ, ਇੱਕ ਅੱਧਾ ਮੈਂ ਪਾੜ ਦੇਣਾ ਚੱਕ ਕੇ ਵੀ ਤੁਸੀਂ ਦੇਖਿਆ ਹੀ ਨਹੀਂ ਹੈਗਾ।
ਚੱਲ।
ਚੱਲ ਧਿਆਨ ਨੂੰ।
ਦੋਵੇਂ ਜਿਹੜੇ ਆ ਸਿਰ ਕੁਰਸੀ ਜਾਂਦੀਆਂ।
ਹਾਂ।
ਮੰਮੀ ਨੂੰ ਫੂਲੇ ਰੱਖ ਲਵਾਂਗੇ।
ਇਹ ਵੀਰ ਜੀ ਨੂੰ ਇਹ ਕਹੀ ਜਾਂਦੀ, ਵੀਰ ਜੀ ਨੂੰ ਕਿਆ ਕਹੂੰਗੇ ਹੈਂ?
ਕਈ ਕਈ ਸੂਟਾਂ ਸਾਨੂੰ ਵਿੱਕੀ ਬਣਾਉਣਾ ਪੈਂਦਾ।
ਪਤਾ ਹੈ ਕਿ ਕਿ ਆਪਾਂ ਲੈ ਤਾਂ ਆਏ ਆ, ਹੁਣ ਵੀਰ ਜੀ ਨੂੰ ਕਿਆ ਕਹੂੰਗੇ?
ਵੀ ਜੇ
ਇਹ ਜੀ, ਇਹ ਜੀ, ਆਪਾਂ ਨੂੰ ਜਾਣਾ ਪੈਣਾ ਫੇਰ ਖਮਾਣੋ, ਉਹਨਾਂ ਕੋਲੇ ਜਾਣਾ ਪੈਣਾ, ਸੂਟ ਆਇਆ ਹੋ ਗਿਆ, ਫਲਾਣਾ ਹੋ ਗਿਆ। ਹੁਣ ਇੱਕ ਸੂਟ ਜੀ ਅਹ, ਉਹ ਕੁੜੀ ਨੂੰ ਲਿਆਉਂਦਾ ਵਾ ਜੀ, ਆਪਣੀ ਮਾਮੇ ਦੀ ਬੜੀ ਕੁੜੀ ਜਿਹੜੀ ਮੈਰਿਜ ਕਰੀ ਵੀ, ਉਹਦੀ ਲੈਂਥ ਘੱਟ ਆ, ਕੁੜੀ ਲੰਬਾਈ ਲੰਬੀ ਆ ਸਾਡੀ। ਉਹ ਉਹ ਕਹਿੰਦੇ ਵੀ ਤੁਹਾਡੇ ਡਿਜ਼ਾਈਨ ਡਿਜ਼ੂਨ ਦੇ ਨੇ ਉਹ ਦਿਮਾਗ ਖਾਦਾ ਵਾ ਰੋਜ਼, ਮੋਰਿੰਡੇ ਜਾਣਾ ਪੈਣਾ, ਮੋਰਿੰਡੇ ਜਾਣਾ ਪੈਣਾ, ਮੋਰਿੰਡੇ ਜਾਣਾ ਪੈਣਾ। ਉਹ ਬਾਹਰ ਲੈ ਜੂਗਾ ਮੋਰਿੰਡੇ, ਪਹਿਲਾਂ ਸਾਡਾ ਕੰਮ ਤਾਂ ਸੂਤ ਹੋ ਜਾਣ ਦੋ।
ਕੱਲ ਨੂੰ ਜਾਣਾ ਆਪਾਂ ਨੇ ਜਾਂਦੇ।
ਇਹ ਕਈ ਵਾਰ ਵਿੱਕੀ ਬਣਾਉਣਾ ਪੈਂਦਾ ਸਾਨੂੰ। ਅਸੀਂ ਇਹਨੂੰ ਮਨਾ ਮਨੂ ਕੇ ਕਹੋਗੇ ਵੀ ਹੁਣ ਦੱਸੀ ਨਾ, ਦੇਖ ਲੈ, ਦੱਸੂਗਾ ਤਾਂ ਨਹੀਂ ਜਦ ਤੱਕ ਇਹ ਹਾਂ ਨਹੀਂ ਕਰਦਾ। ਦਰਵਾਜ਼ੇ ਤੇ ਨਿਕਲਦਾ ਫਿਰ ਚੁੱਪ ਜਾ ਕਰ ਜਾਓ, ਵੀ ਸਮਝਦਾ ਵੀ ਨਹੀਂ ਲੱਗਦਾ।
ਚਲੋ ਖੁਸ਼ ਰਹੋ ਬਸ।
ਹਾਂ।
ਚੱਲ ਜਾਣਾ ਇੱਥੇ ਤੇ।